ਇਲੈਕਸ਼ਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿੰਨੇ ਬੂਥ ਬਣਾਏ ਗਏ ਨੇ?
ਜੀ, ਆ ਜਿਹੜੇ ਆਪਣੇ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਨਗਰ ਨਿਗਮਾਂ ਨਿਗਮ ਦੇ ਜਿਹੜੇ ਚੋਣ ਹੈਗੇ, ਪਲੱਸ ਜਿਹੜੇ ਕਾਉਂਸਲਸ ਦੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਚੋਣ ਹੈਗੇ, ਉਹਦੇ ਸੰਦਰਭ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਪਚਾਨਵੇਂ ਵਾਰਡਸ ਨੇ, ਜਿਹਦੇ ਵਿੱਚ ਆਪਣੇ ਪੋਲਿੰਗ ਸਟੇਸ਼ਨਸ ਬਾਰਾਂ ਸੌ ਸਤਾਈ ਹੈਗੇ ਇਸ ਵੇਲੇ, ਜਿਹੜੇ ਇਹਦੇ ਵਿੱਚ ਸੈਂਸਿਟਿਵ ਤੇ ਵੈਰੀ ਸੈਂਸਿਟਿਵ ਪੋਲਿੰਗ ਸਟੇਸ਼ਨ ਲਗਭਗ ਚਾਰ ਸੌ ਵੀਹ ਹੈਗੇ। ਟੋਟਲ ਨੰਬਰ ਆਫ ਵੋਟਰਸ ਜਿਹੜੇ ਨੇ ਕਾਰਪੋਰੇਸ਼ਨ ਦੇ ਵਿੱਚ, ਉਹ ਹੈਗੇ ਗਿਆਰਾਂ ਲੱਖ ਪੈਂਹਠ ਹਜ਼ਾਰ ਸੱਤ ਸੌ ਉਣੰਜਾ ਵੋਟਰਸ। ਇਹਦੇ ਵਿੱਚ ਜਿਹੜੇ ਮੇਲ ਵੋਟਰਸ ਨੇ, ਉਹ ਛੇ ਲੱਖ ਚੌਵੀ ਹਜ਼ਾਰ ਸੱਤ ਸੌ ਅੱਠ ਨੇ, ਫੀਮੇਲ ਵੋਟਰਸ ਪੰਜ ਲੱਖ ਚਾਲੀ ਹਜ਼ਾਰ ਨੌ ਸੌ ਅਠੱਤੀ ਨੇ ਤੇ ਅਦਰਸ ਜਿਹੜੇ ਨੇ ਇੱਕ ਸੌ ਤਿੰਨ ਹੈ। ਇਸ ਤੋਂ ਇਲਾਵਾ ਆਪਣੇ ਜ਼ਿਲ੍ਹੇ ਦੇ ਵਿੱਚ ਛੇ ਜਿਹੜੀ ਮਿਊਨਿਸਪਲ ਕਾਉਂਸਲਸ ਹੈਗੀਆਂ, ਉਹਨਾਂ ਦੇ ਵਿੱਚ ਵੀ ਇਲੈਕਸ਼ਨਸ ਨੇ। ਉਹਦੇ ਵਿੱਚ ਟੋਟਲ ਨੰਬਰ ਆਫ ਵਾਰਡਸ ਜਿਹੜੇ ਨੇ ਛਪੰਜਾ ਨੇ, total number of polling stations ਉੱਥੇ ਅੱਸੀ ਨੇ। ਉੱਥੇ ਟੋਟਲ ਵੋਟਰਸ ਦੀ ਗਿਣਤੀ ਜਿਹੜੀ ਹੈ, ਉਹ ਹੈਗੀ ਬਾਹਠ ਹਜ਼ਾਰ ਚਾਰ ਸੌ ਅਠੱਤੀ। ਅ, ਇਹਦੇ ਵਿੱਚ ਮੇਲ ਹੈਗੇ ਬੱਤੀ ਹਜ਼ਾਰ ਚਾਰ ਸੌ ਉਣੱਤੀ ਤੇ ਫੀਮੇਲ ਵੋਟਰਸ ਹੈਗੇ ਤੀਹ ਹਜ਼ਾਰ ਸੱਤ। ਸਾਰੇ ਮੁਕੰਮ ਸਾਰੇ ਜਿਹੜੇ ਪ੍ਰਬੰਧ ਹੈਗੇ, ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੁਕੰਮਲ ਕਰ ਦਿੱਤੇ ਗਏ ਹੈਗੇ। ਲਗਭਗ ਜਿਹੜਾ ਹੈਗਾ ਢਾਈ ਹਜ਼ਾਰ ਤੋਂ ਉੱਤੇ ਪੁਲਿਸ ਪਰਸੋਨਲ ਤੇ ਸਿਵਲ ਪਰਸੋਨਲ ਜਿਹੜੇ ਨੇ, ਜਿਹੜੇ ਪੋਲਿੰਗ ਡਿਊਟੀ ਵਗੈਰਾ ਸਾਰੇ ਇਨਵੋਲਵ ਕਰਕੇ ਸਾਢੇ ਅੱਠ ਹਜ਼ਾਰ ਦੇ ਨੇੜੇ ਤੇੜੇ ਸਿਵਲ ਡਿਪਾਰਟਮੈਂਟ ਦੇ ਵੀ ਜਿਹੜੇ ਮੁਲਾਜ਼ਮ ਹੈਗੇ, ਉਹ ਡਿਊਟੀਆਂ ਤੇ ਲੱਗੇ ਹੈਗੇ। ਨਾਲ ਹੀ ਜਿਹੜੀ ਟੋਟਲ ਈਵੀਐਮਸ ਹੈਗੀ ਆ, ਉਹਨਾਂ ਦੀ ਰੈਂਡਮਾਈਜੇਸ਼ਨ, ਸੈਕੰਡ ਰੈਂਡਮਾਈਜੇਸ਼ਨ ਜਿਹੜੀ ਆ, ਹੋ ਚੁੱਕੀ ਹੈਗੀ। ਕਹਿਣ ਦਾ ਭਾਵ ਇਹ ਹੈ, ਅ, ਕਿਹੜੇ ਵਾਰਡ ਦੇ ਵਿੱਚ ਕਿੰਨੀਆਂ ਈਵੀਐਮਸ ਹੈਗੀਆਂ, ਉਹ ਸਾਰਾ ਸਾਰਾ ਅਸੀਂ ਜਿਹੜਾ ਹੈਗਾ ਰੈਂਡਮਾਈਜ਼ ਕਰਕੇ ਕੰਸਰਨਡ ਰਿਟਰਨਿੰਗ ਆਫੀਸਰਸ ਨੂੰ ਆਲਰੇਡੀ ਸਾਡੇ ਵੱਲੋਂ ਦਿੱਤੀਆਂ ਜਾ ਚੁੱਕੀਆਂ ਹੈਗੀਆਂ। ਇਹ ਰੈਂਡਮਾਈਜੇਸ਼ਨ ਪੋਲੀਟੀਕਲ ਪਾਰਟੀਆਂ ਜਾਂ ਕੈਂਡੀਡੇਟਸ ਦੇ ਨੁਮਾਇੰਦਿਆਂ ਦੀ ਹਾਜ਼ਰੀ ਦੇ ਵਿੱਚ ਕੀਤੀ ਗਈ ਸੀਗੀ। ਟੋਟਲ ਸਤਾਰਾਂ ਸੌ ਛੱਤੀ ਅਸੀਂ ਈਵੀਐਮਸ, ਯਾਨੀ ਬੀਯੂ ਤੇ ਸੀਯੂ ਜਿਹੜੀਆਂ ਹੈਗੀਆਂ, ਉਹ ਦਿੱਤੀ ਹੈਗੀਆਂ, ਪਲੱਸ ਵੀਹ, ਯਾਨੀ ਇਹਦੇ ਵਿੱਚ ਜਿਹੜੇ ਹੈਗੇ ਵੀਹ ਪਰਸੈਂਟ ਜਿਹੜੀ ਰਿਜ਼ਰਵ ਹੈ, ਉਹ ਵੀ ਦਿੱਤੀਆਂ ਗਈਆਂ ਹੈਗੀਆਂ। ਅ, ਜਿਹੜੀ ਪ੍ਰਿਪਰੇਸ਼ਨ ਆਫ ਈਵੀਐਮਸ ਹੈਗੀਆਂ, ਐਫਐਲਸੀ ਵਗੈਰਾ, ਉਹ ਸਾਰੀ ਮੁਕੰਮਲ ਹੋ ਚੁੱਕੀ ਹੈ। ਅ, ਇਸ ਤੋਂ ਇਲਾਵਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਹੈਗਾ ਵੋਟਰ ਟਰਨਆਊਟ ਕਾਰਪੋਰੇਸ਼ਨ ਇਲੈਕਸ਼ਨ ਦਾ ਉਣੰਜਾ ਪੁਆਇੰਟ ਜ਼ੀਰੋ ਅੱਠ ਪਰਸੈਂਟ ਸੀਗਾ। ਸਾਡਾ ਟੀਚਾ ਇਹ ਹੈ ਕਿ ਐਤਕੀਂ ਅਸੀਂ ਇਸ ਨੂੰ ਜ਼ਰੂਰ ਕ੍ਰਾਸ ਕਰੀਏ। ਨਾਲ ਹੀ ਜਿਹੜਾ ਹੈ ਜਿਹੜੀ ਕੈਨਵੈਸਿੰਗ ਹੈ, ਪੋਲ ਪੋਲਿੰਗ ਦੀ ਜਿਹੜੀ ਕੈਨਵੈਸਿੰਗ ਹੈ, ਉਹ ਉੱਨੀ ਬਾਰਾਂ ਨੂੰ ਸ਼ਾਮ ਨੂੰ ਚਾਰ ਵਜੇ ਜਿਹੜੀ ਹੈ ਉਹ ਸਮਾਪਤ ਹੋ ਜਾਵੇਗੀ ਔਰ ਵੀਹ ਤਾਰੀਖ ਨੂੰ, ਜਿਹੜਾ ਸ਼ੁੱਕਰਵਾਰ ਹੈ, ਉਸ ਤਾਰੀਖ ਨੂੰ ਪੋਲਿੰਗ ਪਾਰਟੀਆਂ ਡਿਸਪੈਚ ਹੋਣਗੀਆਂ ਔਰ ਇੱਕੀ ਤਾਰੀਖ ਨੂੰ ਜਿਹੜਾ ਹੈਗਾ ਪੋਲ ਡੇ ਹੋਏਗਾ। ਐਤਕੀਂ ਜਿਹੜੇ ਸਾਰੇ ਪੋਲਿੰਗ ਸਟੇਸ਼ਨਸ ਤੇ ਸੀਸੀਟੀਵੀਜ਼ ਦੇ ਰਾਹੀਂ ਰਿਕਾਰਡਿੰਗ ਵੀ ਐਤਕੀਂ ਕੀਤੀਆਂ ਜਾਏਗੀ ਕੀਤੀ ਜਾਵੇਗੀ ਤੇ ਨਾਲ ਹੀ ਹਰ ਪੋਲਿੰਗ ਸਟੇਸ਼ਨ ਦੇ ਵਿੱਚ ਜਿਹੜੇ ਪੀਆਰਓਜ਼ ਨੇ, ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਹੈਗੀਆਂ ਕਿ ਉਹਨਾਂ ਨੂੰ ਅਸੀਂ ਏਆਰਓਜ਼ ਡਿਕਲੇਅਰ ਕਰਕੇ ਉੱਥੇ ਹੀ ਜਿਹੜੀ ਹੈਗੀ ਕਾਊਂਟਿੰਗ ਮੁਕੰਮਲ ਕਰਕੇ ਆਰਓ ਵੱਲੋਂ ਰਿਜ਼ਲਟ ਡਿਕਲੇਅਰ ਕੀਤਾ ਜਾਵੇਗਾ।
Thank you.
Sir, ਨ- ਕੀ ਅਪੀਲ ਹੈ ਨੌਜਵਾਨਾਂ ਨੂੰ ਜਾਂ ਫਿਰ ਲੋਕਾਂ ਨੂੰ ਵੀ ਵੱਧ ਤੋਂ ਵੱਧ ਜਿਹੜੀ VOTING ਕੀਤੀ ਜਾਵੇ ਤਾਂ ਕਿ ਵੋਟ?
ਬਿਲਕੁਲ ਜੀ, ਮੀਡੀਆ ਦੇ ਸਾਥੀਆਂ ਰਾਹੀਂ ਮੇਰੀ ਸਾਰਿਆਂ ਨੂੰ ਇਹ ਪੁਰਜ਼ੋਰ ਅਪੀਲ ਹੈ ਤੇ ਮੈਂ ਬੇਨਤੀ ਵੀ ਕਰਦਾ ਕਿ ਅਸੀਂ ਜਿਹੜਾ ਹੈਗਾ ਸੈਟਰਡੇ ਆਪਣਾ ਇੱਕੀ ਤਾਰੀਖ ਨੂੰ ਸੈਟਰਡੇ ਹੈ, ਉਸ ਦਿਨ ਜ਼ਰੂਰ ਬਾਹਰ ਆਈਏ ਔਰ ਵੋਟ ਆਪਾਂ ਦਈਏ, ਜਿਸ ਕਰਕੇ ਜਿਹੜੇ ਕੈਂਡੀਡੇਟ ਜਾਂ ਜਿਹੜੀ ਪਾਰਟੀ ਨੂੰ ਆਪਾਂ ਜਿਤਾਉਣਾ ਚਾਹੁੰਦੇ ਹਾਂ, ਜਿਹੜੇ ਜਿਸ ਨੂੰ ਆਪਾਂ ਵੋਟ ਦੇਣਾ ਹੈ, ਆਪਣੇ ਵੋਟ ਨੂੰ ਜਿਹੜਾ ਹੈਗਾ ਬਹੁ ਕੀਮਤੀ ਵੋਟ ਜਿਹੜਾ ਤੁਹਾਡਾ ਹੈਗਾ, ਉਸ ਨੂੰ ਜ਼ਰੂਰ ਜਿਹੜਾ ਹੈਗਾ ਆਪਾਂ ਯੂਜ਼ ਕਰੀਏ, ਜਿਸ ਕਰਕੇ ਡੈਮੋਕ੍ਰੇਸੀ ਦਾ ਪ੍ਰੋਸੈਸ ਹੈ ਉਹਨੂੰ ਆਪਾਂ ਹੋਰ ਸਟਰੋਂਗ ਕਰੀਏ।
ਸਰ, ਸਕੂਲਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਜਿਹੜੇ ਪੋਲਿੰਗ ਸਟੇਸ਼ਨ ਬਣਾਏ ਗਏ ਨੇ, ਉੱਥੇ ਛੁੱਟੀ ਦਾ ਐਲਾਨ?
ਹਾਂ ਹਾਂ ਜੀ, ਜਿਹੜਾ ਹੈਗਾ ਆਰਡਰ ਆਲਰੇਡੀ ਸਾਡੇ ਵੱਲੋਂ ਕੱਲ੍ਹ ਕਰ ਦਿੱਤਾ ਗਿਆ ਹੈਗਾ ਕਿ ਜਿੱਥੇ ਜਿੱਥੇ ਪੋਲਿੰਗ ਹੈਗੀਆਂ ਉੱਥੇ, because ਉਹਨਾਂ ਹੀ ਕਮਰਿਆਂ ਦੇ ਵਿੱਚ ਜਿਹੜੀ ਹੈਗੀ ਤਿਆਰੀਆਂ ਮੁਕੰਮਲ ਕੀਤੀਆਂ ਜਾਣਗੀਆਂ, ਤੇ ਉਹ ਛੁੱਟੀ ਦੇ ਆਰਡਰਸ ਆਲਰੇਡੀ ਸਾਡੇ ਵੱਲੋਂ ਇਸ਼ੂ ਕੀਤੇ ਜਾ ਚੁੱਕੇ ਹਨ।
ਸਰ, ਚੁਣਾਵ ਪ੍ਰਚਾਰ ਦਾ ਸਮਾਂ ਕਿੰਨੇ ਵਜੇ ਤੱਕ ਹੈ? ਥੋੜੀ ਕਨਫਿਊਜ਼ਨ ਹੈਗੀ ਹੈ।
ਚਾਰ ਵਜੇ ਤੱਕ ਕੈਨਵੈਸਿੰਗ ਜਿਹੜੀ ਹੈ ਉੱਨੀ ਤਰੀਕ ਨੂੰ, ਯਾਨੀ ਵੀਰਵਾਰ ਨੂੰ ਉੱਨੀ ਬਾਰਾਂ ਦੋ ਹਜ਼ਾਰ ਚੌਵੀ ਸ਼ਾਮ ਨੂੰ ਚਾਰ ਵਜੇ ਤੱਕ ਕੈਨਵੈਸਿੰਗ ਦਾ ਟਾਈਮ ਹੈ ਜੀ।
ਸਰ, ਇੱਕ ਨਾ ਵਾਰਡਬੰਦੀ ਨੂੰ ਲੈ ਕੇ ਹੋ ਰਹੀ ਕਿ ਕਿਹੜੀ ਵਾਰਡਬੰਦੀ ਇਲੈਕਸ਼ਨ ਹੋ ਰਹੀ, ਦੋ ਹਜ਼ਾਰ ਤੇਈ ਦੀ ਹੋ ਰਹੀ ਹੈ ਜਾਂ ਦੋ ਨਵੀਂ ਵਾਰਡਬੰਦੀ ਵਾਲੀ ਇਲੈਕਸ਼ਨ ਹੋ ਰਹੀ ਹੈ? ਥੋੜੀ
ਜੀ, ਜਿਹੜੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਜਜਮੈਂਟ ਆਈ ਸੀਗੀ, ਨਾਲ ਹੀ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤ ਹੈ, ਦੋ ਹਜ਼ਾਰ ਤੇਈ ਦੀ ਜਿਹੜੀ ਹੈਗੀ ਵਾਰਡਬੰਦੀ ਆਲਰੇਡੀ ਜਿਹੜੀ ਫਾਈਨਲਾਈਜ਼ ਹੋ ਚੁੱਕੀ ਹੈ, ਉਹਦੇ ਹਿਸਾਬ ਨਾਲ ਸਾਰੇ ਹੀ ਸਾਰੀ VOTING ਇਸ ਵੇਲੇ ਹੋ ਰਹੀ ਹੈ।
सर, एक कई लोग ऐसे हैं जिन्होंने एमपी इलेक्शन में वोट किया है, लेकिन उनके इस समय वोट नहीं है।
ਜੀ, ਮੈਂ ਇਹ ਸਭ ਕੋ ਕਲੈਰੀਫਾਈ, ਹਿੰਦੀ, ਪੰਜਾਬੀ?
हाँ।
ਹਾਂਜੀ ਹਾਂਜੀ ਕਰ ਦਿਓ।
ਜੀ, ਮੈਂ ਸਾਰਿਆਂ ਨੂੰ ਜਿਹੜਾ ਹੈਗਾ ਇਹ ਕਲੈਰੀਫਾਈ ਕਰਨਾ ਚਾਹੁੰਦਾ, ਇਸ ਤਰ੍ਹਾਂ ਜਿਹੜਾ ਤੁ- ਤੁਸੀਂ ਕੁਐਸਚਨ ਕੀਤਾ ਹੈਗਾ, ਇਹ ਸਾਡੇ ਕੋਲ ਵੀ ਆਇਆ ਹੈ। ਅਸੀਂ ਜਿਹੜੀ ਉਹਨਾਂ ਨੂੰ ਹਦਾਇਤਾਂ ਦੇ ਮੁਤਾਬਿਕ ਸਾਰੀ ਸਾਰੀ ਜਿਹੜੀ ਹੈਗੀ ਵੋਟਰ ਸੂਚੀ ਬਣੀ ਹੈਗੀ, ਜਿਹੜੀ ਬੇਸ ਵੋਟਰ ਸੂਚੀ ਹੈ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਅ, ਸਾਰਿਆਂ ਨੂੰ ਮਿਲੀ ਹੈ, ਉਹ ਹੈਗੀ ਸਪਟੈਂਬਰ ਦੋ ਹਜ਼ਾਰ ਤੇਈ ਦੀ। ਉਸ ਤੋਂ ਬਾਅਦ ਜਿਹੜਾ ਸੀਗਾ ਕਲੇਮਸ ਐਂਡ ਆਬਜੈਕਸ਼ਨਸ ਜਾਂ ਫਿਰ ਨਵੀਂ ਵੋਟ ਬਣਾਉਣ ਦਾ ਸਮਾਂ ਵੀ ਸੀਗਾ। ਕਲੇਮਸ ਐਂਡ ਆਬਜੈਕਸ਼ਨਸ the time ਜਿਹੜਾ ਸੀਗਾ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਉਹ ਪੱਚੀ ਗਿਆਰਾਂ ਤੱਕ ਨਿਰਧਾਰਿਤ ਕੀਤਾ ਗਿਆ ਸੀ। ਉਸ ਤੋਂ ਇਲਾਵਾ ਕਹਿਣ ਦਾ ਭਾਵ ਇਹ ਹੈ ਕਿ ਜੇ ਕਿਸੇ ਦੀ ਵੋਟ ਨਹੀਂ ਹੈ, ਉਹ ਨਵੀਂ ਵੋਟ ਹੀ ਬਣਾ ਸਕਦਾ ਸੀਗਾ। ਜੇ ਕਿਸੇ ਨੂੰ ਕਿਸੇ ਦਾ ਵੋਟ ਤੇ ਕੁਐਸਚਨ ਵੀ ਸੀਗਾ, ਉਹ ਆਬਜੈਕਸ਼ਨ ਵੀ ਆਪਣੇ ਫਾਈਲ ਕਰ ਸਕਦੇ ਸੀਗੇ। ਜਿੰਨੇ ਵੀ ਕਾਫੀ ਵੋਟਾਂ ਜਿਹੜੀਆਂ ਹੈਗੀਆਂ ਉਸ ਵੇਲੇ ਜਿਹੜੀਆਂ ਜਿਨ੍ਹਾਂ ਨੇ ਵੀ ਆਪਣੀ ਵੋਟ ਬਣਾਉਣ ਦੀ ਸਿਫਾਰਿਸ਼ ਜਾਂ ਫਿਰ ਆਪਣੀ ਜਿਹੜੀ ਹੈਗੀ ਐਪਲੀਕੇਸ਼ਨ ਦਿੱਤੀ ਸੀਗੀ ਸਾਡੇ ਦਫ਼ਤਰਾਂ ਦੇ ਵਿੱਚ, ਆਰ ਓ ਦੇ ਦਫ਼ਤਰਾਂ ਦੇ ਵਿੱਚ, ਉਹਨਾਂ ਦੀ ਵੋਟਾਂ ਹੀ ਬਣੀਆਂ ਹੈਗੀਆਂ ਜਿਹੜੇ ਵੀ ਐਲੀਜੀਬਲ ਸੀਗੇ, ਔਰ ਜਿਨ੍ਹਾਂ ਦੇ ਉੱਤੇ ਆਬਜੈਕਸ਼ਨ ਵੀ ਸੀਗੇ ਉਹ ਵੀ ਰੈਕਟੀਫਾਈ ਕੀਤੇ ਗਏ ਹਨ। ਤੇ ਅਸੀਂ ਇਸ ਤਰ੍ਹਾਂ ਨਹੀਂ ਹੈ ਕਿ ਕਿਸੇ ਨੇ ਜੇ ਅਪਲਾਈ ਨਹੀਂ ਕੀਤਾ ਤਾਂ ਉਹ ਨਹੀਂ ਬਣਿਆ। ਉਸ 'ਚ ਜਿਹੜਾ ਹੈਗਾ ਐਸ ਪਰ ਨੋਰਮਸ ਕੀਤਾ ਗਿਆ, and that is the reason ਕਿ ਹੋ ਸਕਦਾ ਜੇ ਕਿਸੇ ਦੀ ਵੋਟ ਬਾਅਦ 'ਚ ਬਣੀ ਹੋਵੇ, ਮੰਨ ਲਓ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਜੇ ਕਿਸੇ ਦੀ ਵੋਟ ਬਣੀ ਹੈ, ਪਰ ਬੇਸ ਸੂਚੀ ਸੀਗੀ ਉਹ ਸੈਪਟੈਂਬਰ ਦੋ ਹਜ਼ਾਰ ਤੇਈ ਦੀ, ਪਲੱਸ ਜਿਹੜੀ ਉਹਦੀ ਸਪਲੀਮੈਂਟ ਨਿਕਲਿਆ ਸੀਗਾ ਉਹ ਨਵੰਬਰ ਤੇਈ ਦੇ ਵਿੱਚ ਨਿਕਲਿਆ ਸੀਗਾ, ਤੇ ਜੇਕਰ ਕੋਈ ਮਿਸਿੰਗ ਲਿੰਕ ਸੀਗਾ ਤਾਂ ਉਸ ਵੇਲੇ ਪੂਰਾ ਕੀਤਾ ਜਾ ਸਕਦਾ ਸੀ। ਅਸੀਂ ਜਿਹੜਾ ਹੈਗਾ ਇਹਦੇ ਬਾਰੇ ਪ੍ਰੈਸ ਨੋਟਸ ਵੀ ਦਿੱਤੇ ਸੀਗੇ, ਸਾਰਾ ਕੁਝ ਕੀਤਾ ਗਿਆ ਸੀਗਾ, ਬਟ ਜਿਹੜਾ ਆਬਜੈਕਸ਼ਨ ਹੈ ਉਹ ਮੇਜਰਲੀ ਜਿਹੜਾ ਹੈਗਾ ਇਸ ਪੱਖੋਂ ਆਇਆ।
ਸਰ, ਕੋਈ ਸ਼ਿਕਾਇਤਾਂ ਵਗੈਰਾ ਵੀ ਆਈਆਂ ਹੈਗੀਆਂ ਤੁਹਾਡੇ ਕੋਲ?
ਸਰ, ਕੋਈ ਕੰਪਲੇਂਟ ਵਗੈਰਾ?
ਸੋ ਕਿੱਦਾਂ ਨਜਿੱਠਿਆ ਜਾ ਰਿਹਾ ਉਹਨਾਂ ਨਾਲ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਜੀ, ਜਿਹੜੀ ਸ਼ਿਕਾਇਤਾਂ ਹੈਗੀਆਂ ਉਹ ਜਿਵੇਂ ਸਾਡੇ ਦਫ਼ਤਰ ਦੇ ਵਿੱਚ ਜੋ ਵੀ ਆਉਂਦੀਆਂ ਨੇ, ਇੱਥੇ ਅਸੀਂ ਜਿਹੜੇ ਹੈਗੇ ਆਰ ਓਜ਼ ਦੇ ਰਾਹੀਂ ਉਹ ਇੰਪਲੀਮੈਂਟ ਕਰਾ ਰਹੇ ਹੈਗੇ ਤੇ ਉਹਨਾਂ ਦੀ ਰਿਪੋਰਟਿੰਗ ਵੀ ਜਿਹੜੀ ਹੈ ਲਗਾਤਾਰ ਹੋ ਰਹੀ ਹੈ।
सर, एक डिफेसमेंट को लेकर के शहर में बड़ा।
बिल्कुल, डिफेसमेंट को लेकर जो है आज मॉर्निंग में ही सारे आर ओज़ के साथ मैंने मीटिंग करी है वाया वीडियो कॉन्फ्रेंस। सबके सब अपने अपने हलकों में जो है बिजी है इस टाइम पे, और उनको ये किया गया पब्लिक डिफेसमेंट जहाँ पर हो रही है वहाँ पर जो है तुरंत कार्रवाई की जाए। Thank you.